ਤੇ ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ-ਬਹੁਤ ਵਧਾਈਆਂ, ਕਿਉਂਕਿ ਧਾਰਮਿਕ ਤਿਉਹਾਰ ਹੈ ਇਹ, ਜਿਨ੍ਹਾਂ ਦੀ ਆਸਥਾ ਹੁੰਦੀ ਹੈ ਫਿਰ ਉਹਨਾਂ ਨੇ ਤਾਂ ਮਨਾਉਣਾ ਹੀ ਹੁੰਦਾ। ਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਮਿਲਿਆ ਹੋਏਗਾ ਲੇਖ ਲਿਖਣ ਵਾਸਤੇ, ਇਸੇ ਕਰਕੇ ਮੈਂ ਫਿਰ ਅੱਜ ਲੇਖ ਕਰਾਉਣ ਲੱਗੀ ਹਾਂ। ਨਾਲੇ ਤਾਂ ਬੱਚਿਆਂ ਨੂੰ ਮਹੱਤਤਾ ਪਤਾ ਲੱਗ ਜਾਏਗੀ ਕਿ ਦੁਸਹਿਰੇ ਦੀ ਮਹੱਤਤਾ ਕੀ ਹੈ, ਕਿਉਂ ਮਨਾਉਂਦੇ ਹਾਂ ਅਸੀਂ, ਤੇ ਨਾਲੇ ਉਹਨਾਂ ਦਾ ਸਟੱਡੀ ਦਾ ਕੰਮ ਹੋ ਜਾਏਗਾ, ਲੇਖ ਲਿਖਿਆ ਜਾਏਗਾ। ਠੀਕ ਹੈ ਜੀ, ਕਰਦੇ ਹਾਂ ਜੀ ਸ਼ੁਰੂ। ਕਿਉਂ ਮਨਾਇਆ ਜਾਂਦਾ, ਇਹਦੀ ਭੂਮਿਕਾ, ਸਾਰਾ ਕੁਝ ਕਿੱਥੋਂ ਕਿੱਥੋਂ ਕਿਵੇਂ ਹੁੰਦਾ, ਇਹ ਸਾਰਾ ਕਰਾਂਗੇ ਆਪਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਜਿਹੜੇ ਨਾਲ ਜੁੜੇ ਹੋ ਜੇ ਚੰਗਾ ਲੱਗਿਆ ਤੇ ਲਿਖ ਕੇ ਮੈਂ ਇਸ ਕਰਕੇ ਨਾਲ ਲਾਉਣੀ ਹੁੰਦੀ ਹਾਂ ਤਾਂ ਜੋ ਬੱਚਿਆਂ ਨੂੰ ਜੇ ਕਿਤੇ ਲਿਖਣ 'ਚ ਪ੍ਰੋਬਲਮ ਹੋਵੇ ਤਾਂ ਉਹ ਉਲਝਣ ਨਾ, ਆਰਾਮ ਨਾਲ ਸਪੈਲਿੰਗ ਦੇਖ ਸਕਣ। ਠੀਕ ਹੈ ਜੀ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਲਿਖਿਆ ਗਲਤ ਨਾ ਜਾਵੇ, ਕਿਉਂਕਿ ਜੇ ਲਿਖਿਆ ਹੀ ਗਲਤ ਹੋਏਗਾ ਫਿਰ ਉਹਦੇ ਵਿੱਚ ਨੰਬਰ ਕੱਟਦੇ ਨੇ ਤੇ ਉਹਦਾ ਚੰਗਾ ਪ੍ਰਭਾਵ ਨਹੀਂ ਪੈਂਦਾ ਲਿਖਤ ਦਾ, ਫਿਰ ਉਹ ਸਾਰੀ ਮਿਹਨਤ ਬੇਕਾਰ ਚਲੀ ਜਾਂਦੀ ਹੈ। ਤਾਂ ਇਸ ਕਰਕੇ ਆਪਾਂ ਕੀ ਕਰਨਾ, ਫਿਰ ਨਾਲ ਲਿਖਣ ਵਾਲਾ ਦੇਖ ਸਕਦੇ ਹਾਂ। ਇਹਦੇ ਤੇ ਮਿਹਨਤ ਬਹੁਤ ਲੱਗਦੀ ਹੈ ਲਿਖਣ ਤੇ ਮੈਂ, ਪਰ ਫਿਰ ਵੀ ਮੈਨੂੰ ਇਹ ਹੁੰਦਾ ਵੀ ਬੱਚਿਆਂ ਦਾ ਫਾਇਦਾ ਹੋਣਾ ਚਾਹੀਦਾ, ਬੱਚਿਆਂ ਨੂੰ ਵੀ ਹਰ ਚੀਜ਼ ਚੰਗੀ ਤਰ੍ਹਾਂ ਸਮਝ ਆ ਜਾਵੇ, ਇਸੇ ਕਰਕੇ ਫਿਰ ਮੈਂ ਇਹ ਇਸ ਕਰਾਉਣੀ ਆ ਇਹ ਨਾਲ ਪਿੱਕ ਲਾ ਕੇ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਜੇ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ ਜੀ ਤੇ ਕਮੈਂਟ ਕਰਕੇ ਦੱਸਿਓ ਕਿ ਇਹ ਠੀਕ ਹੈ ਜਾਂ ਨਹੀਂ ਹੈ। ਠੀਕ ਹੈ ਜੀ, ਤੇ ਕਮੈਂਟਸ ਦੇ ਮੈਂ ਸਾਰੇ ਜਵਾਬ ਅੰਤ ਦੇ ਵਿੱਚ ਦਵਾਂਗੀ, ਸਮਾਂ ਨਾਲ ਹੀ ਜੁੜੇ ਰਹਿਣਾ, ਥੋੜੇ ਸਮੇਂ ਦਾ ਹੀ ਲੇਖ ਹੈ। ਹਾਂਜੀ, ਪਹਿਲਾਂ ਸਭ ਤੋਂ ਲੇਖ ਦੇ ਵਿੱਚ ਭੂਮਿਕਾ ਲਿਖਦੇ ਹੁੰਦੇ ਆ ਕਿ ਇਹਦੀ ਤਿਉਹਾਰ ਦੇ ਬਾਰੇ ਸਾਰਾ ਕੁਝ ਦੱਸਦੇ ਹੁੰਦੇ ਆ ਕਿ ਕੀ ਕੀ ਹੈ, ਤਾਂ ਉਹਨੂੰ ਆਪਾਂ ਕਹਿੰਦੇ ਆ ਭੂਮਿਕਾ। ਭੂਮਿਕਾ ਲਿਖਦੇ ਆ, ਕੀ ਹੈ ਜੀ ਭੂਮਿਕਾ ਇਹਦੀ? ਦੁਸਹਿਰਾ ਜਾਂ ਵਿਜਯਾਦਸ਼ਮੀ ਭਾਰਤ ਦਾ ਪ੍ਰਸਿੱਧ ਤੇ ਮਹੱਤਵਪੂਰਨ ਤਿਉਹਾਰ ਹੈ। ਇਹ ਤਿਉਹਾਰ ਅੱਸੂ ਮਹੀਨੇ ਦੇ ਸ਼ੁਕਲ ਪੱਖ ਦੀ ਦਸਵੀਂ ਤਾਰੀਖ ਨੂੰ ਮਨਾਇਆ ਜਾਂਦਾ ਹੈ। ਬਾਅਦ ਚ ਆਪਾਂ ਸ਼ੁਕਲ ਪੱਖ ਤੇ ਗੱਲ ਕਰਾਂਗੇ। ਠੀਕ ਹੈ ਜੀ, ਦੁਸਹਿਰੇ ਦਾ ਸੰਬੰਧ ਸ੍ਰੀ ਰਾਮਚੰਦਰ ਜੀ ਦੀ ਲੰਕਾਪਤੀ ਰਾਵਣ ਤੇ ਜਿੱਤ ਨਾਲ ਹੈ। ਇਹ ਦਿਨ ਸੱਚ ਦੀ ਝੂਠ ਤੇ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਦਿਨ ਸ਼ਹਿਰਾਂ ਅਤੇ ਪਿੰਡਾਂ ਵਿੱਚ ਮੇਲੇ ਲੱਗਦੇ ਹਨ। ਰਾਮਲੀਲਾ ਦਾ ਆਯੋਜਨ ਹੁੰਦਾ ਹੈ ਜਿਸ ਵਿੱਚ ਰਾਮ ਜੀ ਦੀ ਕਥਾ ਦਰਸਾਈ ਜਾਂਦੀ ਹੈ। ਮੇਲੇ ਦੇ ਅੰਤ ਤੇ ਰਾਵਣ, ਮੇਘਨਾਦ ਤੇ ਕੁੰਭਕਰਨ ਦੇ ਪੁਤਲੇ ਸਾੜੇ ਜਾਂਦੇ ਹਨ। ਲੋਕ ਬੜੀ ਖੁਸ਼ੀ ਨਾਲ ਇਸ ਤਿਉਹਾਰ ਦੇ ਵਿੱਚ ਭਾਗ ਲੈਂਦੇ ਹਨ। ਦੁਸਹਿਰਾ ਸਾਨੂੰ ਸਚਾਈ, ਨੇਕੀ ਅਤੇ ਧਰਮ ਦੀ ਰਾਹ ਤੇ ਤੁਰਨ ਦੀ ਪ੍ਰੇਰਨਾ ਦਿੰਦਾ ਹੈ। ਇਹ ਅੱਗੇ ਪੈਰਾ ਬਦਲ ਜੇਗਾ।
ਠੀਕ ਹੈ ਜੀ। ਇਹ ਮੇਲਾ ਸਾਡੇ ਸਮਾਜਿਕ ਅਤੇ ਧਾਰਮਿਕ ਜੀਵਨ ਨੂੰ ਚਾਨਣ ਨਾਲ ਭਰ ਦਿੰਦਾ ਹੈ। ਤੇ ਹੁਣ ਆਪਾਂ ਹੈਡਿੰਗ ਲਿਖਾਂਗੇ ਹਰਮਨ ਪਿਆਰਾ ਤਿਉਹਾਰ। ਇਹਦੇ ਆਪਾਂ ਹਿੰਟ ਲਿਖ ਦਈਦੇ ਹੁੰਦੇ ਨੇ, ਹਿੰਟ ਦੇ ਨਾਲ ਗੱਲ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ ਤੇ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਲੱਗ ਜਾਂਦਾ। ਹਰਮਨ ਪਿਆਰਾ ਤਿਉਹਾਰ ਕਿਵੇਂ ਹੈ ਇਹ? ਸਾਡਾ ਦੇਸ਼ ਤਿਉਹਾਰਾਂ ਤੇ ਮੇਲਿਆਂ ਦਾ ਦੇਸ਼ ਹੈ। ਦੁਸਹਿਰਾ ਭਾਰਤ ਦਾ ਇੱਕ ਬਹੁਤ ਹੀ ਹਰਮਨ ਪਿਆਰਾ ਤਿਉਹਾਰ ਹੈ ਤੇ ਇਹ ਦੀਵਾਲੀ ਤੋਂ ਵੀਹ ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਹੁਣ ਅੱਗੇ ਲਿਖਾਂਗੇ ਇਹਦਾ ਇਤਿਹਾਸਿਕ ਪਿਛੋਕੜ ਕੀ ਹੈ, ਮਨਾਇਆ ਕਿਉਂ ਜਾਂਦਾ। ਦੁਸਹਿਰੇ ਦੇ ਤਿਉਹਾਰ ਦਾ ਸੰਬੰਧ ਵੀ ਦੀਵਾਲੀ ਵਾਂਗ ਸ੍ਰੀ ਰਾਮਚੰਦਰ ਜੀ ਨਾਲ ਹੈ। ਇਸ ਦਿਨ ਸ੍ਰੀ ਰਾਮਚੰਦਰ ਜੀ ਨੇ ਲੰਕਾ ਦੇ ਰਾਜੇ ਰਾਵਣ ਨੂੰ ਮਾਰ ਕੇ ਆਪਣੀ ਪਤਨੀ ਸੀਤਾ ਜੀ ਨੂੰ ਮੁੜ ਪ੍ਰਾਪਤ ਕੀਤਾ ਸੀ। ਇਸ ਦਿਨ ਦੀ ਯਾਦ ਵਿੱਚ ਹਰ ਸਾਲ ਇਹ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਅੱਗੇ ਇਸ ਤੋਂ ਹੁੰਦਾ ਕੀ ਹੈ, ਇਹਦੇ ਵਿੱਚ ਰਾਮਲੀਲਾ ਲੱਗਦੀ ਹੈ ਪਹਿਲਾਂ ਨੌ ਦਿਨ, ਠੀਕ ਹੈ ਜੀ, ਤਾਂ ਦਸਵੇਂ ਦਿਨ ਦੁਸਹਿਰਾ ਹੁੰਦਾ। ਹੁਣ ਆਪਾਂ ਰਾਮਲੀਲਾ ਬਾਰੇ ਵੀ ਵੇਰਵਾ ਦੇ ਦਾਂਗੇ ਇਹਦੇ 'ਚ। ਦੁਸਹਿਰੇ ਤੋਂ ਪਹਿਲਾਂ ਨੌ ਨਰਾਤੇ ਹੁੰਦੇ ਹਨ। ਇਹਨਾਂ ਦਿਨਾਂ ਵਿੱਚ ਹਰ ਸ਼ਹਿਰ ਦੇ ਵਿੱਚ ਥਾਂ ਥਾਂ ਰਾਮਲੀਲਾ ਹੁੰਦੀ ਹੈ। ਲੋਕ ਬੜੇ ਹੀ ਚਾਅ ਨਾਲ ਅੱਧੀ ਅੱਧੀ ਰਾਤ ਤੱਕ ਰਾਮਲੀਲਾ ਵੇਖਣ ਜਾਂਦੇ ਹਨ। ਲੋਕ ਰਾਮ ਬਨਵਾਸ, ਭਰਤ ਮਿਲਾਪ, ਸੀਤਾ ਹਰਨ, ਹਨੂਮਾਨ ਤੇ ਲੰਕਾ ਸਾੜਨ ਅਤੇ ਲਛਮਣ ਮੂਰਛਾ ਆਦਿ ਘਟਨਾਵਾਂ ਦੇ ਦ੍ਰਿਸ਼ਾਂ ਨੂੰ ਬੜੀ ਦਿਲਚਸਪੀ ਨਾਲ ਦੇਖਦੇ ਹਨ। ਇਹਨਾਂ ਦਿਨਾਂ ਵਿੱਚ ਦਿਨ ਸਮੇਂ ਬਾਜ਼ਾਰਾਂ ਵਿੱਚ ਰਾਮਲੀਲਾ ਦੀਆਂ ਝਾਕੀਆਂ ਵੀ ਨਿਕਲਦੀਆਂ ਹਨ। ਹਾਂਜੀ, ਉਸ ਤੋਂ ਬਾਅਦ ਤੇ ਸ਼ਾਮ ਦਾ ਦ੍ਰਿਸ਼ ਲਿਖਾਂਗੇ ਆਪਾਂ, ਰਾਵਣ ਨੂੰ ਸਾੜਨ ਦਾ ਦ੍ਰਿਸ਼। ਦਸਵੀਂ ਵਾਲੇ ਦਿਨ ਸ਼ਹਿਰ ਦੇ ਕਿਸੇ ਖੁੱਲ੍ਹੇ ਥਾਂ ਵਿੱਚ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਬਾਂਸਾਂ ਦੇ ਕਾਗਜ਼ ਦੇ ਬਣੇ ਪੁਤਲੇ ਗੱਡ ਦਿੱਤੇ ਜਾਂਦੇ ਹਨ। ਆਲੇ ਦੁਆਲੇ ਮਠਿਆਈਆਂ ਤੇ ਖਿਡੌਣਿਆਂ ਦੀਆਂ ਦੁਕਾਨਾਂ ਸਜ ਜਾਂਦੀਆਂ ਹਨ। ਦੂਰ ਨੇੜੇ ਦੇ ਲੋਕ ਰਾਵਣ ਨੂੰ ਸਾੜਨ ਦਾ ਦ੍ਰਿਸ਼ ਦੇਖਣ ਲਈ ਆ ਜਾਂਦੇ ਹਨ। ਹੁਣ ਇਹਦੇ ਵਿੱਚ ਮਠਿਆਈਆਂ ਦੀਆਂ ਦੁਕਾਨਾਂ, ਮਠਿਆਈਆਂ ਸ਼ਬਦ ਧਿਆਨ ਨਾਲ ਦੇਖਣਾ। ਜ਼ਿਆਦਾਤਰ ਪੰਜਾਬੀ ਦੇ ਵਿੱਚ ਨਾ ਕੀ ਲਿਖਦੇ ਨੇ, ਮਠਾਈਆਂ ਹੀ ਲਿਖਦੇ ਨੇ, ਜੋ ਕਿ ਗਲਤ ਹੈ। ਠੀਕ ਹੈ ਜੀ, ਮਠਿਆਈਆਂ ਹੁੰਦਾ ਪੂਰਾ ਸ਼ਬਦ। ਇਹਨਾਂ ਇਸੇ ਕਰਕੇ ਮੈਂ ਇਹ ਨਾਲ ਲਿਖ ਕੇ ਦਿੰਨੀ ਆ ਤਾਂ ਕਿ ਕਿਸੇ ਕੋਈ ਗਲਤੀ ਦਾ ਚਾਂਸ ਨਾ ਰਹੇ। ਲੋਕ ਪੰਡਾਲ ਵਿੱਚ ਚੱਲ ਰਹੀ ਆਤਿਸ਼ਬਾਜ਼ੀ ਤੇ ਚੱਲਦੇ ਪਟਾਕਿਆਂ ਦਾ ਆਨੰਦ ਲੈਂਦੇ ਹਨ। ਰਾਮਲੀਲਾ ਦੀ ਅੰਤਮ ਝਾਕੀ ਪੇਸ਼ ਕੀਤੀ ਜਾਂਦੀ ਹੈ ਤੇ ਰਾਵਣ ਸ਼੍ਰੀ ਰਾਮਚੰਦਰ ਹੱਥੋਂ ਮਾਰਿਆ ਜਾਂਦਾ ਹੈ। ਸੂਰਜ ਛਿਪਣ ਤੇ ਰਾਵਣ ਸਮੇਤ ਸਾਰੇ ਪੁਤਲਿਆਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਇਸ ਸਮੇਂ ਲੋਕ ਫਟਾਫਟ ਘਰਾਂ ਵੱਲ ਚੱਲ ਪੈਂਦੇ ਹਨ। ਕਈ ਲੋਕ ਰਾਵਣ ਦੇ ਪੁਤਲੇ ਦੇ ਅੱਧ ਜਲੇ ਬਾਂਸ ਵੀ ਚੱਕ ਕੇ ਨਾਲ ਲੈ ਜਾਂਦੇ ਹਨ। ਠੀਕ ਹੈ ਜੀ। ਉਸ ਤੋਂ ਅੱਗੇ ਫਿਰ ਆਪਾਂ ਹੋਰ ਲਿਖਾਂਗੇ ਮਠਿਆਈਆਂ ਖਰੀਦਣਾ। ਹੁਣ ਦੇਖੋ ਇੱਥੇ ਵੀ ਮਠਿਆਈਆਂ ਏ, ਮਠਾਈਆਂ ਨਹੀਂ ਕਰਨਾ, ਮਠਿਆਈਆਂ ਖਰੀਦਣਾ। ਵਾਪਸੀ ਤੇ ਲੋਕ ਬਾਜ਼ਾਰਾਂ ਵਿੱਚੋਂ ਲੰਘਦੇ ਹੋਏ ਮਠਿਆਈਆਂ ਦੀਆਂ ਦੁਕਾਨਾਂ ਤੇ ਭੀੜਾਂ ਪਾ ਲੈਂਦੇ ਹਨ ਤੇ ਭਾਂਤ-ਭਾਂਤ ਦੀਆਂ ਮਠਿਆਈਆਂ ਖਰੀਦ ਕੇ ਘਰਾਂ ਨੂੰ ਜਾਂਦੇ ਹਨ। ਫਿਰ ਰਾਤੀ ਖਾ ਪੀ ਕੇ ਸੌਂਦੇ ਹਨ। ਹੁਣ ਅੱਗੇ ਆਪਾਂ ਕਰਾਂਗੇ ਕਿ ਇਹਦੀ ਮਹਾਨਤਾ ਕੀ ਹੈ।
ਮਹਾਨਤਾ ਕੀ ਹੈ ਦੁਸਹਿਰੇ ਨੂੰ ਮਨਾਉਣ ਦੀ, ਕਿਉਂ ਮਨਾਇਆ ਜਾਂਦਾ ਇਹ, ਉਹਦੇ ਬਾਰੇ ਗੱਲ ਕਰਾਂਗੇ। ਹਾਂਜੀ, ਮਹਾਨਤਾ ਇਹਦੀ ਇਸ ਪ੍ਰਕਾਰ: ਦੁਸਹਿਰਾ ਬੜਾ ਹਰਮਨ ਪਿਆਰਾ ਤੇ ਦਿਲ ਪਰਚਾਵੇ ਨਾਲ ਭਰਿਆ ਤਿਉਹਾਰ ਹੈ। ਇਹ ਭਾਰਤੀ ਲੋਕਾਂ ਦੇ ਆਪਣੇ ਧਾਰਮਿਕ ਤੇ ਇਤਿਹਾਸਿਕ ਵਿਰਸੇ ਪ੍ਰਤੀ ਸਤਿਕਾਰ ਨੂੰ ਪ੍ਰਗਟ ਕਰਦਾ ਹੈ। ਠੀਕ ਹੈ ਜੀ। ਤੇ ਅੱਗੇ ਹੁਣ ਆਪਾਂ ਇੱਕ ਹੋਰ ਨਾਲ ਲਿਖਣਾ ਪੈਰਾ ਜ਼ਰੂਰੀ ਹੈ ਇਹ। ਹੁਣ ਆਪਣੇ ਵਾਤਾਵਰਨ ਨੂੰ ਦੇਖਦੇ ਹੋਏ ਜੇ ਆਪਾਂ ਜਿਉਂਦੇ ਰਹਿਣਾ ਵਧੀਆ ਢੰਗ ਨਾਲ, ਬਿਨਾਂ ਬਿਮਾਰੀਆਂ ਤੋਂ ਬਚੇ ਰਹਿਣਾ, ਫਿਰ ਆਪਾਂ ਨੂੰ ਇਹ ਲਿਖਣਾ ਜ਼ਰੂਰੀ ਹੈ ਦੀਵਾਲੀ ਦੁਸਹਿਰੇ ਦੇ ਵਿੱਚ। ਤਾਂ ਕੀ ਲਿਖਾਂਗੇ ਆਪਾਂ? ਲਿਖ ਸਕਦੇ, ਵਾਤਾਵਰਨ ਨੂੰ ਪ੍ਰੇਮ ਕਰਨ ਵਾਲੇ ਹਰ ਇਨਸਾਨ ਦਾ ਇਹ ਫਰਜ਼ ਬਣਦਾ ਹੈ ਕਿ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਘੱਟ ਤੋਂ ਘੱਟ ਪ੍ਰਦੂਸ਼ਣ ਕਰਨ ਵਾਲੇ ਉਪਕਰਨਾਂ ਨਾਲ ਹੀ ਆਪਣੀਆਂ ਧਾਰਮਿਕ ਗਤੀਵਿਧੀਆਂ ਨੇਪਰੇ ਚਾੜ੍ਹਨ। ਠੀਕ ਹੈ ਜੀ। ਕਿਉਂ ਇਹ ਆਪਾਂ ਵਾਤਾਵਰਨ ਵੀ ਬਚਾਉਣਾ ਤੇ ਤਿਉਹਾਰ ਵੀ ਮਨਾਉਣੇ ਨੇ, ਇਹਦੇ 'ਚ ਆਪਾਂ ਗਲਤੀ ਨਹੀਂ ਕਰਨੀ। ਠੀਕ ਹੈ ਜੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ ਤੇ ਕਮੈਂਟ ਕਰਕੇ ਦੱਸਿਓ ਜੀ, ਤੁਹਾਡੇ ਵਿੱਚ ਵਾਤਾਵਰਨ ਨੂੰ ਪ੍ਰੇਮ ਕਰਨ ਵਾਲੇ ਕਿੰਨੇ ਹੈਗੇ ਨੇ, ਕੌਣ ਕੌਣ ਚਾਹੁੰਦਾ ਕਿ ਵਾਤਾਵਰਨ ਖਰਾਬ ਨਾ ਹੋਵੇ, ਦੱਸੋ ਜੀ, ਕਮੈਂਟ ਕਰਿਓ। ਦੁਸਹਿਰੇ ਦਾ ਲੇਖ ਕਰਾਇਆ ਜੀ ਪਿੱਛੇ, ਜੇ ਨਹੀਂ ਸੁਣਿਆ ਹੋ ਗਿਆ ਉਹ ਸੁਣ ਲਿਓ ਕੀ ਆ ਉਹਦੇ 'ਚ। ਤੇ ਵਾਤਾਵਰਨ ਨੂੰ ਪ੍ਰੇਮ ਕੌਣ ਕੌਣ ਕਰਦਾ, ਜਿਹੜੇ ਨਾਲ ਜੁੜੇ ਹੋ ਕਮੈਂਟ ਕਰਕੇ ਦੱਸੋ, ਫਿਰ ਉਹਦੇ ਤੇ ਆਪਾਂ ਗੱਲ ਕਰਾਂਗੇ ਅੱਗੇ। ਇੱਕ ਇਹਦੇ 'ਚ ਸ਼ੁਰੂ 'ਚ ਸ਼ਬਦ ਆਇਆ ਸ਼ੁਕਲ ਪੱਖ। ਸ਼ੁਕਲ ਪੱਖ ਕੀ ਹੁੰਦਾ, ਜਿਹਨੂੰ ਪਤਾ ਉਹ ਕਮੈਂਟ ਕਰਕੇ ਦੱਸਿਓ ਜ਼ਰੂਰ। ਠੀਕ ਹੈ ਜੀ। ਤੇ ਇਹਦੇ ਬਾਰੇ ਜਾਣਾ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ। ਆਪਾਂ ਲਿਖਾਈ ਤਾਂ ਜਾਂਦੇ ਹਾਂ, ਉਹ ਰੱਟਾ ਲਾ ਲੈਂਦੇ ਨੇ ਪਰ ਪਤਾ ਹੁੰਦਾ ਨਹੀਂ। ਅੱਗੇ ਵੀ ਪਹਿਲਾਂ ਵੀ ਮੈਂ ਦੱਸਦੀ ਹੁੰਦੀ ਹਾਂ ਕਿ ਆਪਾਂ ਰੱਟਾ ਨਹੀਂ ਲਾਉਣਾ ਕਿਸੇ ਚੀਜ਼ ਨੂੰ ਵੀ, ਸਮਝਣਾ, ਸਮਝ ਕੇ ਕਰਾਂਗੇ ਤਾਂ ਫਿਰ ਚੰਗੇ ਰਹੀਦਾ। ਕਮੈਂਟ ਕਰਿਓ ਜੀ ਕਿੱਥੋਂ ਜੁੜੇ ਹੋ, ਲਾਈਕ ਕਰ ਦਿਓ ਜਿਹੜੇ ਵੀ ਨਾਲ ਜੁੜੇ ਹੋ। ਜੇ ਸ਼ੁਕਲ ਪੱਖ ਦਾ ਪਤਾ ਹੈ ਤਾਂ ਉਹ ਦੱਸ ਦਿਓ, ਬਾਅਦ ਚ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਹੁਣ ਦੁਸਹਿਰੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੋਰ, ਇਹਦੇ ਵਿੱਚ ਆਪਾਂ ਕੀ ਕੀ ਲਿਖ ਸਕਦੇ ਆ ਜੇ ਵੱਡਿਆਂ ਨੇ ਲਿਖਣਾ ਲੇਖ? ਤੇ ਹੁਣ ਆਪਾਂ ਇਹਦੇ ਤੇ ਗੱਲ ਹੀ ਕਰਾਂਗੇ, ਲੇਖ ਤਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਆਪਾਂ ਲੇਖ ਦੇ ਵਿੱਚ ਕੀ ਕੀ ਲਿਖਣਾ। ਠੀਕ ਹੈ ਜੀ। ਹਾਂਜੀ, ਹਰਸੁਖਮੀਤ, ਸਤਿ ਸ੍ਰੀ ਅਕਾਲ ਜੀ। ਕਿੱਥੋਂ ਜੁੜੇ ਹੋ ਕਮੈਂਟ ਕਰਕੇ ਦੱਸਿਓ ਜੀ। ਬਾਕੀ ਵੀ ਜਿਹੜੇ ਨਾਲ ਜੁੜੇ ਹੋ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ। ਤੇ ਦੁਸਹਿਰੇ ਬਾਰੇ ਕੀ ਕਹਿਣਾ ਤੁਹਾਡਾ, ਤੇ ਲੇਖ ਦੇ ਵਿੱਚ ਕੀ ਕੀ ਲਿਖਦੇ ਆ ਉਹ ਮੈਂ ਦੱਸਿਆ, ਬੱਚਿਆਂ ਨੂੰ ਆਪਾਂ ਦੱਸਣਾ ਸਾਰਾ ਕੁਝ। ਤੇ ਆਪਾਂ ਵਾਤਾਵਰਨ ਨੂੰ ਵੀ ਬਚਾ ਕੇ ਰੱਖਣਾ ਨਾਲ, ਉਹਦੇ ਬਾਰੇ ਆਪਾਂ ਕੀ ਕਰ ਸਕਦੇ ਆ ਉਹ ਵੀ ਸੁਝਾਅ ਦਿਓ ਆਪਣੇ, ਕਿਉਂਕਿ ਬੱਚੇ ਜ਼ਿਆਦਾ ਜਾਣਕਾਰ ਜ਼ਿਆਦਾ ਹੁੰਦੇ ਨੇ, ਉਹਨਾਂ ਨੇ ਸਾਰੀਆਂ ਕਾਰਵਾਈਆਂ ਕਰਨੀਆਂ ਹੁੰਦੀਆਂ ਨੇ। ਜੇ ਬੱਚੇ ਇਹਨਾਂ ਗੱਲਾਂ ਨੂੰ ਸਮਝਣ ਲੱਗ ਗਏ ਵਾਤਾਵਰਨ ਨੂੰ ਵੀ ਆਪਾਂ ਕਿਵੇਂ ਬਚਾ ਕੇ ਰੱਖਣਾ, ਉਹਦੇ ਲਈ ਕੀ ਕੀ ਕਰ ਸਕਦੇ ਆ, ਤੇ ਚੰਗੀ ਗੱਲ ਹੈ ਫਿਰ ਇਹ।
ਠੀਕ ਹੈ ਜੀ। ਜਿਹੜੇ ਵੀ ਨਾਲ ਜੁੜੇ ਹੋ, ਦੱਸਿਓ ਜੀ ਕਮੈਂਟ ਕਰਕੇ ਕਿ ਕਿਵੇਂ ਸੰਭਾਲ ਕਰ ਸਕਦੇ ਹਾਂ ਆਪਾਂ ਵਾਤਾਵਰਣ ਦੀ। ਹੁਣ ਤਿਉਹਾਰ ਤਕਰੀਬਨ ਜਿਹੜੇ ਸਾਰੇ ਦੋ ਤਿੰਨ ਮਹੀਨੇ ਚੱਲਣੇ ਨੇ, ਉਹਦੇ ਵਿੱਚ ਪਟਾਕਿਆਂ ਦਾ ਤੇ ਸਾਰਾ ਤੇ ਮਠਿਆਈ ਵੀ ਆਪਾਂ ਨੂੰ ਬਾਹਰੋਂ ਖਰੀਦਣੀ ਚਾਹੀਦੀ ਹੈ ਜਾਂ ਘਰ 'ਚ ਬਣਾਉਣੀ ਚਾਹੀਦੀ ਹੈ, ਇਹਦੇ ਬਾਰੇ ਵੀ ਸੁਝਾਅ ਦਿਓ। ਬੱਚਿਆਂ ਨੂੰ ਆਪਾਂ ਘਰ ਬਣਾ ਕੇ ਦੇਵਾਂਗੇ ਤੇ ਕੀ ਕੀ ਬਣਾ ਸਕਦੇ ਆ। ਉਹ ਤਾਂ ਹੁਣ ਬਹੁਤ ਕੁਝ ਪਿਆ YouTube ਤੇ, ਮੈਂ ਵੀ ਕੋਸ਼ਿਸ਼ ਕਰਾਂਗੀ ਇੱਕ ਦਿਨ ਬਰਫੀ ਬਣਾ ਕੇ ਦੱਸਾਂ ਤੁਹਾਨੂੰ ਕਿ ਘਰੇ ਆਰਾਮ ਨਾਲ ਕਿਵੇਂ ਆਪਾਂ ਬੇਸਣ ਦੀ ਬਿਨਾਂ ਖੋਏ ਤੋਂ ਹੀ ਬਰਫੀ ਬਣ ਜਾਂਦੀ ਹੈ। ਠੀਕ ਹੈ ਜੀ। ਮਠਿਆਈਆਂ ਨੇ ਜਿਹੜੀਆਂ ਉਹ ਜ਼ਿਆਦਾਤਰ ਆਪਾਂ ਘਰ 'ਚ ਹੀ ਤਿਆਰ ਕਰੀਏ, ਬਾਹਰ ਕਿਉਂਕਿ ਸਭ ਕੁਝ ਪਤਾ ਜਿਹੜੀ ਹੈ ਨਹੀਂ ਹੈ ਬਾਹਰ ਦੇ ਖਾਣ ਲਾਇਕ ਤਾਂ ਹੈ ਨਹੀਂ ਖਾਣਾ, ਸੋ ਨਹੀਂ ਖਾਣਾ ਚਾਹੀਦਾ, ਸਾਨੂੰ ਬਚਣਾ ਚਾਹੀਦਾ। ਕਿੱਥੋਂ ਜੁੜੇ ਹੋ ਜੀ ਦੱਸੋ ਕਮੈਂਟ ਕਰਕੇ, ਤੇ ਕੀ ਸੁਝਾਅ ਦਓਗੇ ਦੁਸਹਿਰੇ ਨੂੰ ਮਨਾਉਣ ਦੇ ਵਿੱਚ ਕੀ ਕਿਵੇਂ ਕੀ ਕਰ ਸਕਦੇ ਹਾਂ ਜਿਹਦੇ ਨਾਲ ਪ੍ਰਦੂਸ਼ਣ ਨਾ ਹੋਵੇ, ਪ੍ਰਦੂਸ਼ਣ ਘੱਟ ਹੋਵੇ। ਹਾਂਜੀ, ਕਿੱਥੋਂ ਜੁੜੇ ਹੋ? ਇਹ ਇਹਦੇ 'ਚ ਲੇਖ ਦੇ ਵਿੱਚ ਹੋਰ ਕੀ ਕਰ ਸਕਦੇ ਹੋ ਤੁਸੀਂ? ਜਿਹੜੇ ਵੱਡੀਆਂ ਜਮਾਤਾਂ ਦੇ, ਜਿਵੇਂ ਦਸਵੀਂ ਜਮਾਤ ਦੇ ਵਿੱਚ ਲੇਖ ਆਉਂਦਾ ਤਾਂ ਨੌਵੀਂ ਦੇ ਵਿੱਚ, ਦਸਵੀਂ ਦੇ ਵਿੱਚ, ਅੱਠਵੀਂ ਦੇ ਵਿੱਚ ਵੱਡਾ ਲਿਖਣਾ ਹੁੰਦਾ, ਠੀਕ ਹੈ ਜੀ। ਤਾਂ ਉਹਦੇ ਵਿੱਚ ਤੁਸੀਂ ਜੇ ਤਾਂ ਦੁਸਹਿਰਾ ਲੇਖ ਲਿਖਣਾ ਆਇਆ ਫਿਰ ਤਾਂ ਤੁਸੀਂ ਇਹ ਜਿਵੇਂ ਤੁਹਾਨੂੰ ਲਿਖਾਇਆ ਸਾਰਾ ਕੁਝ ਐਵੇਂ ਲਿਖਣਾ, ਠੀਕ ਹੈ ਜੀ। ਜੇ ਆ ਗਿਆ ਤੁਹਾਨੂੰ ਲੇਖ ਲਿਖਣਾ ਦੁਸਹਿਰੇ ਦਾ ਮੇਲਾ, ਤਾਂ ਫਿਰ ਤੁਸੀਂ ਕੀ ਕਰਨਾ ਉਹਦੇ ਵਿੱਚ? ਤਾਂ ਤੁਸੀਂ ਉਹਦੇ ਵਿੱਚ ਸਾਰਾ ਲਿਖਣੀਆਂ ਤਾਂ ਇਹੀ ਚੀਜ਼ਾਂ ਨੇ ਸਾਰੀਆਂ, ਮਹਾਨਤਾ ਵੀ ਲਿਖਣੀ ਹੈ, ਭੂਮਿਕਾ ਵੀ ਲਿਖਣੀ ਹੈ ਕਿ ਮਨਾਇਆ ਕਿਉਂ ਜਾਂਦਾ, ਇਹ ਤਾਂ ਸਾਰਾ ਕੁਝ ਲਿਖਣਾ ਹੀ ਹੈ। ਉਹਦੇ 'ਚ ਤੁਸੀਂ ਹੋਰ ਕੀ ਕਰ ਸਕਦੇ ਹੋ? ਮਨਪ੍ਰੀਤ ਸਿੰਘ ਜੀ ਸਤਿ ਸ਼੍ਰੀ ਅਕਾਲ। ਭੱਗ ਗਿਆ ਕਿ ਸਮਝ ਨਹੀਂ ਲੱਗੀ ਜੀ ਕੀ ਲਿਖਿਓ ਤੁਸੀਂ, ਕੀ ਲਿਖਿਆ ਜੀ ਤੁਸੀਂ? ਤੇ ਕੀ ਕਰ ਸਕਦੇ ਹੋ ਉਹਦੇ ਵਿੱਚ ਤੁਸੀਂ ਮੇਲੇ ਦਾ ਦ੍ਰਿਸ਼ ਲਿਖਣਾ ਸਾਰਾ, ਠੀਕ ਹੈ ਜੀ, ਕਿ ਮੇਲਾ ਕਿੱਥੇ ਖੁੱਲ੍ਹੀ ਜਗ੍ਹਾ ਦੇ ਵਿੱਚ ਸਾਡੇ ਨੇੜੇ ਮੇਲਾ ਲੱਗਦਾ, ਕਿਸ ਪਾਰਕ ਦੇ ਵਿੱਚ ਲੱਗਦਾ, ਉਹਦਾ ਨਾਮ ਲਿਖ ਸਕਦੇ ਹੋ। ਉਹਦੇ ਵਿੱਚ ਕਿਵੇਂ ਕਿਵੇਂ ਲੋਕ ਇਕੱਠੇ ਹੁੰਦੇ ਨੇ ਉਹ ਸਾਰਾ ਲਿਖ ਸਕਦੇ ਹੋ। ਆਂਟੀ ਜੀ ਕਿਹੜਾ ਪਿੰਡ ਕਿਹੜਾ ਪਿੰਡ ਹੈ? ਸ਼ਹਿਰ ਹੈ ਜੀ, ਪਟਿਆਲਾ ਡਿਸਟ੍ਰਿਕਟ ਦੇ ਵਿੱਚ ਹੈ ਜੀ। ਠੀਕ ਹੈ ਜੀ। ਉਹਦੇ 'ਚ ਸਾਰਾ ਕੁਝ ਤੁਸੀਂ ਮਤਲਬ ਕਿ ਜ਼ਿਆਦਾ ਡਿਟੇਲ ਦੇ ਵਿੱਚ ਲਿਖ ਸਕਦੇ ਹੋ ਕਿ ਕਿਵੇਂ ਕਿਵੇਂ ਮੇਲਾ ਲੱਗਿਆ, ਉਹਦੇ 'ਚ ਕਿਵੇਂ ਕਿਵੇਂ ਸਾਰੇ ਗਏ, ਰਾਮਲੀਲਾ ਕਿਵੇਂ ਲੱਗਦੀ ਸੀਗੀ, ਕਿ ਕਿਸ ਟਾਈਮ 'ਤੇ ਲੱਗਦੀ ਸੀਗੀ ਅਤੇ ਕਿਵੇਂ ਦੇਖਣ ਜਾਂਦੇ ਸੀ, ਅਤੇ ਦਸ ਉਹ ਤੋਂ ਬਾਅਦ ਫਿਰ ਦਸਵੇਂ ਦਿਨ ਮੇਲਾ ਲੱਗਿਆ। ਤਾਂ ਸਤਿ ਸ਼੍ਰੀ ਅਕਾਲ ਜੀ।
ਮੇਲੇ ਦੇ ਵਿੱਚ ਉੱਥੇ ਦੁਕਾਨਾਂ ਸੀ ਕਿਹਦੀਆਂ ਕਿਹਦੀਆਂ, ਸਾਰਾ ਕੁਝ ਉਹ ਡਿਟੇਲ ਦੇ ਵਿੱਚ ਲਿਖ ਕੇ ਵੱਡਾ ਲੇਖ ਬਣਾ ਲੈਣਾ, ਠੀਕ ਹੈ ਜੀ। ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦੀ ਹੁੰਦੀ ਹਾਂ ਕਿ ਲੇਖ ਹੈ ਜਿਹੜਾ ਉਹ ਤੁਹਾਡੀ ਕਲਾ ਹੈ, ਤੁਸੀਂ ਉਹਦੇ ਵਿੱਚ ਆਪਣਾ ਦਿਖਾਉਣਾ ਹੁੰਦਾ ਸਾਰਾ ਕਿ ਤੁਸੀਂ ਕਿੰਨਾ ਵਧੀਆ ਕਿਸੇ ਚੀਜ਼ 'ਤੇ ਲਿਖ ਸਕਦੇ ਹੋ, ਤਾਂ ਉਹਦੇ ਹੀ ਤੁਹਾਨੂੰ ਨੰਬਰ ਹੁੰਦੇ ਨੇ ਅਤੇ ਅੱਗੇ ਜ਼ਿੰਦਗੀ ਦੇ ਵਿੱਚ ਇਹ ਤੁਹਾਡੇ ਕੰਮ ਵੀ ਬਹੁਤ ਆਉਂਦਾ। ਫਿਰ ਲਿਖਣਾ ਆ ਗਿਆ, ਲੇਖ ਲਿਖਣਾ ਆ ਗਿਆ ਤਾਂ ਫਿਰ ਤੁਸੀਂ ਕੁਝ ਵੀ ਲਿਖ ਸਕਦੇ ਹੋ, ਠੀਕ ਹੈ ਜੀ। ਪੱਤਰ ਜੋ ਵੀ ਹੈ, ਕੁਝ ਕੁਛ ਮਰਜ਼ੀ ਲਿਖੀ ਜਾਓ। ਫਿਰ ਜਦ ਤੁਹਾਨੂੰ ਇੱਕ ਵਾਰ ਸ਼ਬਦਾਵਲੀ ਬਣਾਉਣੀ ਆ ਗਈ, ਜਿਵੇਂ ਜਿਵੇਂ ਸੋਚੋਗੇ ਵੱਧ ਤੋਂ ਵੱਧ ਸ਼ਬਦ ਲਿਖੋਗੇ। ਕੁਝ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਮਨਪ੍ਰੀਤ ਸਿੰਘ ਪ੍ਰਦੂਸ਼ਣ ਬਾਰੇ, ਕਿ ਦੁਸਹਿਰੇ ਦੇ ਨਾਲ ਹੁਣ ਜਿਹੜਾ ਪ੍ਰਦੂਸ਼ਣ ਫੈਲਣਾ ਉਹਦੇ ਲਈ ਕੀ ਕੀ ਕੀਤਾ ਜਾ ਸਕਦਾ, ਕੋਈ ਸੁਝਾਅ ਦਿਓਗੇ? ਕਿਉਂਕਿ ਬੱਚਿਆਂ ਨੂੰ ਦੱਸਣਾ ਆਪਾਂ ਕਿ ਨਹੀਂ ਜੀ, ਅੱਗੇ ਨਹੀਂ ਪਤਾ ਲੱਗੇ ਜੀ ਤੁਸੀਂ ਕੀ ਲਿਖਿਓ। ਅੱਛੇ ਤਾਂ ਨਹੀਂ ਹੈ ਸਕ, ਸਮਝ ਨਹੀਂ ਲੱਗੀ ਜੀ ਕੀ ਲਿਖਿਆ ਤੁਸੀਂ। ਤੇ ਬੱਚਿਆਂ ਨੂੰ ਤਾਂ ਆਪਾਂ ਇਹਨਾਂ ਚੀਜ਼ਾਂ ਤੋਂ ਰੋਕਣਾ, ਠੀਕ ਹੈ ਜੀ, ਪ੍ਰਦੂਸ਼ਣ, ਕਿਉਂਕਿ ਸਾਹ ਲੈਣ ਯੋਗ ਹਵਾ ਹੀ ਨਹੀਂ ਰਹੇਗੀ ਤਾਂ ਫਿਰ ਬੱਚੇ ਅੱਗੇ ਤਰੱਕੀ ਕਿਵੇਂ ਕਰਨਗੇ? ਖੁੱਲ੍ਹੀ ਹਵਾ ਦੇ ਵਿੱਚ, ਸਾਫ਼ ਹਵਾ ਦੇ ਵਿੱਚ ਡੂੰਘੀ ਡੂੰਘੇ ਸਾਹ ਨਹੀਂ ਜਦ ਤੱਕ ਬੱਚੇ ਲੈਂਦੇ ਤਾਂ ਦਿਮਾਗ ਵੀ ਨਾ ਪੂਰਾ ਕੰਮ ਨਹੀਂ ਕਰਦਾ ਹੈਗਾ। ਫਿਰ ਦਿਮਾਗ ਵੀ ਉਦੋਂ ਹੀ ਵਧੀਆ ਢੰਗ ਨਾਲ ਕੰਮ ਕਰਦਾ ਜੇ ਬੱਚੇ ਖੁੱਲ੍ਹੀ ਹਵਾ ਦੇ ਵਿੱਚ ਅਤੇ ਸਾਫ਼ ਸੁਥਰੀ ਹਵਾ ਉਹਨਾਂ ਨੂੰ ਮਿਲੇਗੀ ਸਾਹ ਲੈਣ ਵਾਸਤੇ, ਤਾਂ ਫਿਰ ਆਪੇ ਹੀ ਫਿਰ ਬੱਚੇ ਵਧੀਆ ਬਣਨਗੇ। ਹੁਣ ਆਪਣੇ ਜਿਹੜੇ ਸਮਾਜ ਦੇ ਵਿੱਚ ਇੰਨੀਆਂ ਸਾਰੀਆਂ ਕੁਰੀਤੀਆਂ ਆ ਰਹੀਆਂ ਨੇ, ਬੱਚੇ ਵੀ ਪੁੱਠੇ ਰਾਹਾਂ 'ਤੇ ਜਾਂਦੇ ਨੇ, ਛੋਟੇ ਛੋਟੇ ਬੱਚੇ ਤੇਰ੍ਹਾਂ ਚੌਦਾਂ ਸਾਲ ਦੇ ਬੱਚੇ ਫੋਨਾਂ ਕਰਕੇ ਕਿੱਡੇ ਅੱਗੇ ਕਈ ਗਲਤ ਕੰਮ ਵੀ ਕਰ ਜਾਂਦੇ ਨੇ, ਫਿਰ ਉਹ ਸਾਰੀ ਜ਼ਿੰਦਗੀ ਉੱਠ ਨਹੀਂ ਪਾਉਂਦੇ ਹੈਗੇ। ਸਾਰੀ ਜ਼ਿੰਦਗੀ ਉਹਨਾਂ ਜਿਹੜੀ ਗਲਤੀ ਕੋਈ ਕਰ ਲੈਂਦੇ ਨੇ, ਸਾਰੀ ਉਮਰ ਉਹਨਾਂ ਦੇ ਮਨ 'ਤੇ ਭਾਰ ਰਹਿੰਦਾ। ਇਸ ਕਰਕੇ ਇਹ ਸਾਰੀਆਂ ਕੁਰੀਤੀਆਂ ਨੇ ਜਿਹੜੀਆਂ, ਇਹਨਾਂ ਨੂੰ ਆਪਾਂ ਨੂੰ ਛੱਡਣਾ ਪੈਣਾ, ਦੂਰ ਰਹਿਣਾ ਇਹਦੇ ਤੋਂ। ਅਤੇ ਇਹ ਤਾਂ ਹੁਣ ਲੇਖ ਜਿਹੜੇ ਜੋ ਤਿਉਹਾਰ ਹੈਗੇ ਨੇ ਮਨਾਏ ਜਾਂਦੇ ਨੇ, ਪਰ ਉਹਨਾਂ ਨੂੰ ਤਿਉਹਾਰ ਦੇ ਰੂਪ ਤਰ੍ਹਾਂ ਹੀ ਮਨਾਈਏ ਆਪਾਂ, ਉਹਦੇ ਵਿੱਚ ਜ਼ਿਆਦਾ ਹੋਰ ਉਹ ਕਰਕੇ ਆਪਾਂ ਸਾਰਾ ਧਿਆਨ ਰੱਖ ਕੇ ਹੀ ਤਿਉਹਾਰ ਮਨਾਉਣੇ ਚਾਹੀਦੇ ਨੇ ਕਿ ਹੋਰ ਪਾਸੇ ਜਿਹੜੇ ਕੋਈ ਵੱਡੇ ਨੁਕਸਾਨ ਨਾ ਹੋਣ, ਬੱਚੇ ਨੇ ਜਿਹੜੇ ਉਹ ਵਧੀਆ ਅੱਗੇ ਅੱਗੇ ਤਰੱਕੀ ਕਰਨ। ਤਾਂ ਇਹ ਹੋਏਗਾ ਸਾਰਾ ਕਿਵੇਂ? ਆਪਾਂ ਨੂੰ ਸੁਧਰਨਾ ਪੈਣਾ। ਪਰਾਲੀਆਂ ਤੋਂ ਵੀ ਅੱਗ ਲਾ ਕੇ ਬਚਾਅ ਕਰਨਾ ਆਪਾਂ ਵਾਤਾਵਰਨ ਦਾ, ਅਤੇ ਇਹ ਪਟਾਕੇ ਵਗੈਰਾ ਵੀ ਸਾਰਾ ਕੁਝ ਇਹਨਾਂ ਤੋਂ ਬਚ ਕੇ ਰਹਿਣਾ। ਇਹੀ ਕਹਿਣਾ ਚਾਹਾਂਗੀ ਮੈਂ, ਜਿਹੜੇ ਵਾਤਾਵਰਨ ਪ੍ਰੇਮੀ ਨੇ ਬੱਚੇ ਨੇ ਜਿਹੜੇ, ਉਹ ਜ਼ਰੂਰ ਇਹ ਲਾਈਨ ਐਂਡ 'ਚ ਲਿਖਣ ਕਿ ਆਪਾਂ ਇਸ ਚੀਜ਼ ਤੋਂ ਬਚਣਾ ਹੈ, ਠੀਕ ਹੈ ਜੀ। ਤਾਂ ਇਹਦੇ ਤੁਹਾਨੂੰ ਨੰਬਰ ਵੀ ਜ਼ਿਆਦਾ ਮਿਲਣਗੇ ਅਤੇ ਤੁਹਾਡੀ ਲਿਖਤ ਤੋਂ ਪਤਾ ਵੀ ਲੱਗੇਗਾ ਕਿ ਤੁਸੀਂ ਸਮਾਜ ਦੇ ਵਿੱਚ ਕਿਹੜੇ ਢੰਗ ਨਾਲ ਵਿਚਰਨਾ ਚਾਹੁੰਦੇ ਹੋ। ਧੰਨਵਾਦ ਜੀ ਮਨਪ੍ਰੀਤ ਸਿੰਘ ਜੀ, ਤੁਸੀਂ ਜੁੜੇ ਹੋ ਨਾਲ।
ਤੇ ਐਵੇਂ ਚੈਨਲ ਸਬਸਕ੍ਰਾਈਬ ਕਰ ਲਓ ਜੀ। ਐਵੇਂ ਦੀਆਂ ਹੀ ਹੋਰ ਵੀਡੀਓ ਦਸਵੀਂ ਤੇ ਪਲੱਸ ਟੂ ਦਾ ਸਿਲੇਬਸ ਕਰਾ ਰਹੀ ਹਾਂ ਜੀ ਮੈਂ, ਤੇ ਨਾਲ ਵਿਆਕਰਨ ਸਾਰੀਆਂ ਜਮਾਤਾਂ ਦੀ ਉਹ ਕਰਾ ਰਹੀ ਹਾਂ। ਅੱਗੇ ਨੂੰ ਹੋਰ ਵੀਡੀਓ ਜੇ ਤੁਹਾਡੇ ਸਾਹਮਣੇ ਆਉਂਦੀਆਂ ਰਹਿਣ ਤਾਂ ਚੈਨਲ ਸਬਸਕ੍ਰਾਈਬ ਕਰ ਲਓ। ਜੇ ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।